ਹੋਰ ਇੱਕ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਕਣਕ ਦੀ ਵਢਾਈ ਦੇ ਸੀਜ਼ਨ ਦੇ ਵਿੱਚ ਕਣਕ ਦੀਆਂ ਅੱਗ ਲੱਗਣ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਰਾਮਾਂ ਮੰਡੀ ਦੇ ਚਾਰ ਏਕੜ ਕਣਕ ਦੀ ਫਸਲ ਹੈ ਜਿਹੜੀ ਸੜ ਕੇ ਸੁਆਹ ਹੋ ਗਈ ਹੈ। ਜਾਣਕਾਰੀ ਦਿੰਦੇ ਹੋਏ ਗੁਰਤੇਜ ਸਿੰਘ ਸਨ of Jagir Singh Zaildar ਤੇ ਗੁਰਦੇਵ ਸਿੰਘ ਮੋਹਰ ਸਿੰਘ, ਇਹਨਾਂ ਕਿਸਾਨਾਂ ਦੀ ਜਿਹੜੀ ਚਾਰ ਏਕੜ ਫਸਲ ਹੈ ਉਹ ਸੜ ਕੇ ਸੁਆਹ ਹੋ ਗਈ ਹੈ। ਜਾਣਕਾਰੀ ਦਿੰਦੇ ਹੋਏ ਦੱਸਿਆ ਉਹਨਾਂ ਨੇ ਕਿ ਨੀਵੀਂ ਤਾਰ ਹੋਣ ਕਾਰਨ ਕੰਬਾਈਨ ਜਦੋਂ ਵੱਢਣ ਲੱਗੀ ਤਾਂ ਸੰਪਰਕ ਹੋਣ ਦੇ ਕਾਰਨ ਜਿਹੜੀ ਇਹ ਕਣਕ ਹੈ ਇਸ ਨੂੰ ਅੱਗ ਲੱਗ ਗਈ ਹੈ। ਭਾਵੇਂ ਉਹਨਾਂ ਨੇ ਇਸ ਦੇ ਲਿਖਤੀ ਲੈਟਰ ਦਿੱਤੇ ਸੀ, ਪਰ ਹਾਲੇ ਤੱਕ ਇਸ ਮਸਲੇ ਦਾ ਹੱਲ ਨਹੀਂ ਹੋਇਆ। ਕੀ ਨਾਮ ਹੈ ਬਾਈ ਜੀ ਆਪਣਾ?
ਗੁਰਤੇਜ ਆ ਜੀ।
ਗੁਰਤੇਜ ਸਿੰਘ, ਤੁਹਾਡੀ ਸੀ ਕਣਕ ਇਹ?
ਹਾਂ ਜੀ।
ਆਪਦਾ ਬਾਣ ਹੈ?
ਆਪਦਾ ਵਾਹਣਾ ਜੀ।
ਕੀ ਕਾਰਨ ਬਣਿਆ ਹੈ ਜੀ?
ਇਹ ਲਾਈਟ ਨਾਲ ਜੀ। ਲਾਈਟ ਨਾਲ ਜੀ।
ਲਾਈਟ ਨਾਲ?
ਹਾਂ ਜੀ।
ਕੀ ਕਾਹਦੇ ਨਾਲ ਸੰਪਰਕ ਹੋਇਆ ਲਾਈਟ ਦਾ?
ਮਸ਼ੀਨ ਨਾਲ ਜੀ।
ਅੱਛਾ, ਕਣਕ ਵੱਢਦੇ ਸੀ?
ਕਣਕ ਵੱਢਣ ਲੱਗਦੇ ਜੀ।
ਕਾਰਨ ਵੀ ਲਾਈਟ ਨੀਵੀਂ ਹੈ ਤਾਰ?
ਨੀਵੀਂ ਆ ਜੀ, ਨੀਵੀਂ ਆ।
ਇਹਦਾ ਫਿਰ ਤੁਸੀਂ ਪਹਿਲਾਂ ਕਿਹਾ ਨਹੀਂ ਕਦੇ ਮਹਿਕਮੇ ਨੂੰ?
ਕਿਹਾ ਜੀ, ਦਰਖਾਸਤ ਦਿੱਤੀ ਸੀ। ਖੰਭਾ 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 ਵਾਰ ਕੇ ਪਿਆ ਜੀ, ਲਾ ਕੇ ਕੱਢਿਆ ਨਹੀਂ ਗਿਆ।
ਦਰਖਾਸਤ ਦਿੱਤੀ ਹੋਈ ਸੀ? ਅੱਛਾ, ਖੰਭਾ ਰੱਖ ਗਏ।
ਹਾਂ।
ਕੀ ਕਿਹਾ ਸੀ ਉਹਨਾਂ ਨੂੰ ਵੀ ਮੰਨ ਲਓ ਬਾਹਰ ਬਾਹਰ ਕੱਢ ਜਾਓ, ਬਾਹਰ ਕੱਢਿਆ ਨਹੀਂ?
ਇਹਨੂੰ ਉੱਚੀ ਕਰ- ਬਾਹਰ ਕੱਢ ਜਾਓ ਜੀ। ਕੱਢਿਆ ਨਹੀਂ ਜੀ।
ਕਿੰਨੀ ਕਣਕ ਸੀ?
ਇਹ ਚਾਰ ਕਿੱਲੇ।
ਚਾਰ ਕਿੱਲੇ ਸੀ।
ਚਾਰ ਕਿੱਲੇ।
ਕੀ ਨਾਮ ਹੈ ਬਈ ਤੁਹਾਡਾ?
ਮਨਦੀਪ ਬਈ।
ਤੁਹਾਡੀ ਕਣਕ ਸੀ?
ਹਾਂਜੀ ਬਈ।
ਕੀ ਕਾਰਨ ਬਣਿਆ?
ਆ ਬਈ, ਇੱਕ ਤਾਂ ਤਾਰ ਆ, ਤਾਰ ਨੀਵੀਂ ਆ, ਇਹਦਾ ਕਰਕੇ ਜ਼ਿਆਦਾਤਰ, ਠੀਕ ਆ।
ਹਾਂ,
ਇੱਕ ਕਿਰਪਾਨ ਕਣਕ ਵੱਢੀ ਜਾਂਦੀ ਸੀ ਇਹਦੇ ਕਾਰਨ।
ਨਹੀਂ ਇਹ ਤਾਰ ਦਾ ਤੁਸੀਂ ਪਹਿਲਾਂ ਵੀ ਕੋਈ ਲੈਟਰ ਲੂਟਰ ਦਿੱਤੀ ਸੀ?
ਹਾਂ, ਦਿੱਤੀ ਹੋਈ ਆ। ਹਾਂ, ਉਹ ਕਹਿੰਦੇ ਕਰ ਜਾਏ, ਨਹੀਂ ਗਏ।
ਕੀ ਕਹਿੰਦੇ ਫਿਰ ਉਹ? ਹਜੇ ਕਰਕੇ ਨਹੀਂ ਗਏ।
ਖੰਭਾ
ਕਿੰਨਾ ਕੁ ਟਾਈਮ ਹੋ ਗਿਆ?
ਲਗਭਗ ਸਾਲ ਡੇਢ ਸਾਲ ਹੋ ਗਿਆ।
ਸਾਲ ਡੇਢ ਸਾਲ ਹੋ ਗਿਆ।
ਹਾਂ, ਇਹ ਕਣਕ ਟੋਟਲ ਚਾਰ ਕਿੱਲੇ ਦਾ ਟਾਕਾ, ਉਥੋਂ ਲੈ ਕੇ ਉਹ ਚਾਰ ਕਿੱਲੇ ਦਾ ਟਾਕਾ ਹੈ।
ਕਿੰਨੀ ਸੀ ਕਣਕ ਇਹ? ਚਾਰ ਕਿੱਲੇ ਸੀ। ਬਈ ਆਪਣਾ ਸੰਦੀਪ ਸਿੰਘ, ਤੁਸੀਂ ਕਦੋਂ ਕੁ ਪਹੁੰਚੇ ਹੋ ਇੱਥੇ ਅੱਗ ਲੱਗੀ ਸੀ?
ਸੰਦੀਪ ਸਿੰਘ ਜੀ। ਵੀਰੇ, ਅਸੀਂ ਉਹਦੀ ਪਹੁੰਚ ਗਏ ਸੀਗੇ, ਉਹ ਸੀਗੇ ਗੱਲ ਕਰ ਚਾਰ ਕਿੱਲੇ ਕਣਕ ਨੂੰ ਅੱਗ ਲੱਗ ਗਈ, ਠੀਕ ਆ।
ਅੱਛਾ, ਹੂੰ ਹੂੰ ਕੀ ਕੀ ਕਾਰਨ ਕੀ ਬਣਿਆ?
ਬਹੁਤ ਮਾੜਾ ਕੰਮ ਹੋਇਆ। ਕਾਰਨ ਤਾਰ ਤੋਂ ਸਪਾਰਕ ਵੱਜਿਆ ਬਿਜਲੀ ਦਾ।
ਤਾਰ ਤੋਂ ਸੰਪਰਕ ਵੱਜੀ ਹੈ। ਚਾਰ ਕਿੱਲੇ ਕਣਕ ਸੀ।
ਹਾਂਜੀ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਬਸ ਸਰਕਾਰ ਨੂੰ ਕਹਿੰਦੇ ਆ, ਇਸ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਅੱਗ ਦਾ ਜੋ ਰੋਕ ਲਈ ਉਹ ਵੀ ਉਹ ਕਰ ਲਈ।